ਦੇਰ ਰਾਤ ਸਾਡੇ ਨੇੜਲੇ ਮੁਲਕ ਮਿਆਂਮਾਰ ਦੇ ਸਾਗਿੰਗ ਖੇਤਰ ਦੇ ਵਿੱਚ ਇੱਕ ਬੋਧੀ ਮੱਠ ਦੇ ਉੱਤੇ ਹਵਾਈ ਹਮਲਾ ਹੋ ਗਿਆ ਤੇ ਤੇਈ ਲੋਕਾਂ ਦੀ ਜਾਨ ਚਲੀ ਗਈ। ਇਹ ਹਮਲਾ ਲਿੰਤਾ ਲੂ ਪਿੰਡ ਦੇ ਮੱਠ ਦੇ ਵਿੱਚ ਹੋਇਆ, ਜਿੱਥੇ ਨੇੜਲੇ ਪਿੰਡਾਂ ਤੋਂ ਡੇਢ ਸੌ ਤੋਂ ਵੱਧ ਲੋਕ ਸ਼ਰਨ ਲੈਣ ਦੇ ਲਈ ਆਏ ਸੀ। ਏਅਰ ਸਟ੍ਰਾਈਕ ਦੇ ਵਿੱਚ ਤੀਹ ਲੋਕ ਜ਼ਖਮੀ ਹੋਏ, ਜਿਨ੍ਹਾਂ ਚੋਂ ਦਸ ਦੀ ਹਾਲਤ ਬੜੀ ਗੰਭੀਰ ਹੈ। ਮ੍ਰਿਤਕਾਂ 'ਚ ਚਾਰ ਛੋਟੇ ਬੱਚੇ ਵੀ ਸ਼ਾਮਿਲ ਨੇ। ਮੀਡੀਆ ਰਿਪੋਰਟਾਂ ਅਨੁਸਾਰ ਇੱਕ ਜੈਟ ਲੜਾਕੂ ਜਹਾਜ਼ ਨੇ ਰਾਤ ਇੱਕ ਵਜੇ ਦੇ ਪਿੰਡ ਨੇੜੇ ਤੇੜੇ ਜਿਹੜਾ ਪਿੰਡ ਹੈ, ਪਿੰਡ ਦੇ ਬੁੱਧਿਸਟ ਮੋਨਿਸਟਰੀ ਦੇ ਉੱਤੇ ਬੰਬ ਸੁੱਟ ਦਿੱਤੇ। ਹਾਲਾਂਕਿ ਇਹ ਹਮਲਾ ਕਿਹਨੇ ਕੀਤਾ, ਕਿਉਂ ਕੀਤਾ, ਇਹਦੇ ਬਾਰੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਫੌਜ ਨੇ ਅਜੇ ਤੱਕ ਘਟਨਾ ਬਾਰੇ ਕੁਝ ਨਹੀਂ ਕਿਹਾ। ਮਿਆਂਮਾਰ ਦੇ ਸੁਤੰਤਰ Democratic Voice of Burma online media ਦੇ ਅਨੁਸਾਰ ਜਾਨ ਗਵਾਉਣ ਵਾਲਿਆਂ ਦੀ ਗਿਣਤੀ ਤੀਹ ਤੱਕ ਹੋ ਸਕਦੀ ਹੈ। ਜ਼ਿਕਰਯੋਗ ਹੈ ਕਿ ਮਿਆਂਮਾਰ ਦੇ ਵਿੱਚ ਵੀਹ ਸੌ ਇੱਕੀ ਤੋਂ ਲੈ ਕੇ ਹੁਣ ਤੱਕ ਘਰੇਲੂ ਯੁੱਧ ਚੱਲ ਰਿਹਾ, ਸਿਵਲ ਵਾਰ ਚੱਲ ਰਹੀ ਹੈ, ਜੋ ਫਰਵਰੀ ਵੀਹ ਸੌ ਇੱਕੀ 'ਚ ਫੌਜ ਦੁਆਰਾ ਕੀਤੇ ਗਏ ਤਖਤਾ ਪਲਟ ਤੋਂ ਬਾਅਦ ਸ਼ੁਰੂ ਹੋਈ ਸੀ। ਫੌਜ ਨੇ ਚੁਣੀ ਹੋਈ ਸਰਕਾਰ ਨੂੰ ਹਟਾ ਦਿੱਤਾ, ਜਿਹਦੀ ਅਗਵਾਈ ਆਂਗ ਸਾਨ ਸੂਕੀ ਕਰ ਰਹੀ ਸੀ। ਇਸ ਤੋਂ ਬਾਅਦ ਮੁਲਕ ਦੇ ਵਿੱਚ ਅਸ਼ਾਂਤੀ ਫੈਲੀ ਹੋਈ ਹੈ।